ਸਰਕਾਰ ਤੋਂ ਲੋਨ ਵਗੈਰਾ ਲਿਆ ਕੋਈ ਡੇਅਰੀ ਫਾਰਮ?
ਨਹੀਂ ਨਾ ਜੀ,
ਮਹਿਕਮੇ ਤੋਂ ਕੋਈ ਲੋਨ ਨਹੀਂ ਲਿਆ?
ਕੋਈ ਲੋਨ ਨਹੀਂ ਲਿਆ ਜੀ।
ਅੱਛਾ।
ਦਸ ਹਜ਼ਾਰ ਦਾ ਦੁੱਧ ਪਾ ਰਹੇ ਜੀ ਇੱਕ ਮਹੀਨੇ ਦਾ ਜੀ, ਉਹਦੇ ਵਿੱਚੋਂ ਛੇ ਹਜ਼ਾਰ ਰੁਪਇਆ ਖਰਚਾ ਇੱਕ ਪਸ਼ੂ ਦਾ ਆ ਜਾਂਦਾ ਜੀ।
ਹੂੰ। ਵਧੀਆ ਚ ਕੰਮ ਕਰ ਰਿਹਾ ਜੀ?
ਮੈਂ ਕਿਹਾ ਪਹਿਲੇ ਨੰਬਰ ਤੇ।
ਅੱਛਾ ਜੀ। ਤੇ ਜਿਹੜੇ ਜਿਹੜੇ ਅ, ਜਾਇਦਾਦਾਂ ਵਾਲੇ ਨੇ, ਵ- ਜ਼ਮੀਨਾਂ ਵਾਲੇ, ਉਹਨਾਂ ਨਾਲੋਂ ਮੂਹਰੇ ਆ?
ਮੁੰਡੇ ਸਭ ਨੂੰ।
ਅੱ- ਠੀਕ ਹੈ।
ਪਚਾਨਵੇਂ ਫੁੱਟ ਇਹਦੀ ਲੰਬਾਈ ਹੈ ਜੀ ਅਤੇ ਪੰਤਾਲੀ ਫੁੱਟ ਚੌੜਾਈ ਹੈ ਜੀ।
ਪੰਤਾਲੀ ਬਾਈ ਪਚਾਨਵੇਂ ਦਾ। ਇੱਥੇ ਪੰਜਾਹ ਸੱਠ ਪਸ਼ੂਆਂ ਦੀ ਜਗ੍ਹਾ ਬਣਾਈ ਹੈ ਤੁਸੀਂ।
ਹਾਂ ਜੀ, ਹਾਂ ਜੀ।
ਡੇਅਰੀ ਫਾਰਮਿੰਗ ਦੇ ਕੰਮ ਸੰਬੰਧੀ ਬਹੁਤ ਭੁਲੇਖੇ ਬਣੇ ਹੋਏ ਨੇ। ਕੋਈ ਕਹਿੰਦਾ ਇਹ ਲੱਖਾਂ ਦੀ ਕਮਾਈ ਦੇਣ ਵਾਲਾ ਕੰਮ ਆ, ਕੋਈ ਕਹਿੰਦਾ ਇਹਦੇ ਵਿੱਚ ਸਿਰ ਖਪਾਈ ਆ। ਤੇ ਅੱਜ ਇਹ ਭੁਲੇਖੇ ਦੂਰ ਕਰਦੇ ਆ। ਕਈ ਨਵੇਂ ਡੇਅਰੀ ਫਾਰਮ ਖੋਲ੍ਹ ਰਹੇ ਨੇ, ਕੁਝ ਪੁਰਾਣੇ ਡੇਅਰੀ ਫਾਰਮ ਬੰਦ ਵੀ ਹੋ ਰਹੇ ਨੇ। ਇਹ ਲੱਖਾਂ ਦੀ ਕਮਾਈ ਦੇਣ ਵਾਲਾ ਕੰਮ ਹੈ ਵੀ ਜਾਂ ਨਹੀਂ, ਅੱਜ ਇਹਨਾਂ ਗੱਲਾਂ ਦੀ ਜਾਣਕਾਰੀ ਲੈਂਦੇ ਹਾਂ। ਅਸੀਂ ਆਏ ਹਾਂ ਬਾਈ ਸੁਖਵਿੰਦਰ ਸਿੰਘ ਕੋਲੇ। ਬਾਈ, ਸਵਾਗਤ ਆ ਤੁਹਾਡਾ।
ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਇਹ ਪੁਰਾਣਾ ਕੰਮ ਹੈ ਇਹਨਾਂ ਦਾ ਡੇਅਰੀ ਫਾਰਮਿੰਗ ਦਾ, ਕਾਫੀ ਸਾਲਾਂ ਤੋਂ ਕਰ ਰਹੇ ਨੇ। ਇਹਨਾਂ ਨੂੰ ਲੰਮਾ ਤਜਰਬਾ, ਵਧੀਆ ਕਮਾਈ ਕਰ ਰਹੇ ਨੇ। ਇਹਨਾਂ ਤੋਂ ਜਾਣਦੇ ਹਾਂ ਕੀ ਨੁਕਤੇ ਨੇ ਡੇਅਰੀ ਫਾਰਮਿੰਗ ਨੂੰ ਚਲਾਉਣ ਦੇ, ਇਹ ਤੋਂ ਵਧੀਆ ਕਮਾਈ ਲੈਣ ਦੇ। ਇਹਦੇ ਵਿੱਚ ਆਮਦਨ ਹੈਗੀ ਵੀ ਜਾਂ ਸਿਰਫ ਗੁਜ਼ਾਰਾ ਹੀ ਹੁੰਦਾ। ਅਸੀਂ ਆਏ ਹਾਂ ਪਿੰਡ ਘੰਗਰੋਲੀ, ਜ਼ਿਲ੍ਹਾ ਪਟਿਆਲਾ ਬਈ ਆਪਣਾ?
ਹਾਂ ਜੀ।
ਜ਼ਿਲ੍ਹਾ ਪਟਿਆਲਾ। ਤੇ ਬਾਈ ਪਹਿਲਾਂ ਇਹ ਦੱਸੋ, ਤੁਹਾਡਾ ਇਹ ਕੰਮ ਕਿੰਨੇ ਸਾਲ ਤੋਂ ਕਰ ਰਹੇ ਹੋ ਕੰਮ ਇਹ?
ਸਾਨੂੰ ਹੋ ਗਏ ਜੀ ਤਕਰੀਬਨ ਦਸ ਬਾਰਾਂ ਸਾਲ ਜੀ।
ਦਸ ਬਾਰਾਂ ਸਾਲ ਤੋਂ ਕਰ ਰਹੇ ਹੋ।
ਹਾਂ।
ਤੇ ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰਿਆ ਤੁਸੀਂ ਕੰਮ?
ਪਸ਼ੂ ਇਹ ਸਾਡੇ ਕੋਲ ਪਹਿਲਾਂ ਦੋ ਤੰਨੇ ਤੇ ਜੀ।
ਠੀਕ ਹੈ।
ਹਾਂ ਜੀ, ਫਿਰ ਉਸ ਤੋਂ ਬਾਅਦ ਹੀ ਇਹ ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਪਸ਼ੂ ਲਏ ਨੇ।
ਅੱਛਾ।
ਹਾਂ ਜੀ। ਉਸ ਤੋਂ ਬਾਅਦ
ਤੇ ਦੁੱਧ ਤੁਸੀਂ ਅਹ, ਕਿੱਥੇ ਪਾਉਂਦੇ ਹੋ? ਕਿਸੇ ਵੇਰਕਾ 'ਚ ਪਾਉਂਦੇ ਹੋ?
ਵੇਰਕਾ। ਹਾਂ ਜੀ, ਵੇਰਕਾ ਜੀ।
ਸ਼ੁਰੂ ਤੋਂ ਵੇਰਕਾ ਨੂੰ ਪਾ ਰਹੇ ਹੋ?
ਹਾਂ ਜੀ, ਹਾਂ।
ਠੀਕ ਹੈ। ਉਹ ਘਰੋਂ ਆ ਕੇ ਲੈ ਜਾਂਦੇ ਨੇ?
ਹਾਂ ਜੀ, ਆਪਣੀ ਪਿੰਡ ਸੋਸਾਇਟੀ ਹੈ ਜੀ ਵੇਰਕਾ ਦੀ, ਉੱਥੇ ਟੈਂਕਰ ਆਉਂਦਾ ਜੀ ਵੇਰਕਾ ਦਾ, ਬੀ ਐਮ ਸੀ ਲੱਗਿਆ ਹੋਇਆ ਜੀ, ਉੱਥੋਂ ਦੁੱਧ ਜਾਂਦਾ ਜੀ ਸਪਲਾਈ।
ਠੀਕ ਹੈ। ਠੀਕ ਹੈ। ਹਾਂ, ਇੱਥੋਂ ਫਾਰਮ ਤੋਂ ਆ ਕੇ ਲੈ ਜਾਂਦੇ ਨੇ।
ਹਾਂ ਜੀ।
ਤੇ ਡੇਅਰੀ ਫਾਰਮ ਦੇ ਨਾਲ ਖੇਤੀ ਵੀ ਕਰਦੇ ਹੋ?
ਖੇਤੀ, ਹਾਂ ਜੀ।
ਅੱਛਾ। ਤੇ ਇਹ ਅ, ਪਸ਼ੂਆਂ ਦਾ ਕੰਮ ਸਾਰਾ ਆਪ ਹੀ ਕਰਦੇ ਹੋ ਜਾਂ ਕੋਈ ਹੈਲਪ ਵਾਸਤੇ ਬੰਦਾ ਰੱਖਿਆ ਹੋਇਆ?
ਇਹ ਰੱਖਿਆ ਹੋਇਆ ਜੀ ਸਾਡੇ ਕੋਲ ਇੱਕ ਤਾਂ ਨੌਕਰ ਆ ਜੀ, ਪਿੰਡ ਦਾ ਮੁੰਡਾ ਜੀ।
ਠੀਕ ਠੀਕ। ਬਾਈ ਜੀ, ਇਹ ਤੁਸੀਂ ਕੋਈ ਖਾਸ ਨਸਲ ਦੀਆਂ ਮੱਝਾਂ ਰੱਖੀਆਂ ਹੋਈਆਂ ਨੇ ਜਾਂ ਫਿਰ ਇਹ ਜਿਹੜੀ ਤੁਹਾਨੂੰ ਮਤਲਬ ਅ, ਇਹ ਲੱਗਦੀ ਆ ਵੀ ਵਧੀਆ ਦੁੱਧ ਦੇਣ ਵਾਲੀ ਆ, ਦੇਖ ਪਰਖ ਕੇ ਲੈਂਦੇ ਹੋ?
ਨਹੀਂ ਜੀ, ਹੁਣ ਤਾਂ ਅਸੀਂ ਪਹਿਲਾਂ ਨਾਲੋਂ ਨਸਲ ਦੇ ਵਿੱਚ ਬਹੁਤ ਸੁਧਾਰ ਕਰ ਲਿਆ ਜੀ।
ਅੱਛਾ ਜੀ।
ਹਾਂ ਜੀ, ਹੁਣ ਅਸੀਂ ਮੋਹਰਾ ਨਸਲ ਹੀ ਹਰਿਆਣੇ 'ਚੋਂ ਲੈ ਕੇ ਆਉਂਦੇ ਹਾਂ ਜੀ।
ਠੀਕ ਹੈ।
ਹਾਂ ਜੀ।
ਮੋਹਰਾ ਨਸਲ ਦੀਆਂ ਨੇ ਜ਼ਿਆਦਾ?
ਹਾਂ ਜੀ, ਮੋਹਰਾ ਜੀ।
ਅੱਛਾ। ਅ, ਦੁੱਧ ਇਹ ਮਤਲਬ ਕਿੰਨਾ ਕੁ ਦਿੰਦਾ ਇੱਕ ਪਸ਼ੂ?
ਇੱਕ ਪਸ਼ੂ ਸਾਡੇ ਕੋਲ ਜੀ ਬਾਰਾਂ ਤੋਂ ਪਲੱਸ ਆ ਜੀ, ਸੋਲਾਂ ਲੀਟਰ ਤੱਕ ਦੁੱਧ ਦੇਣ ਵਾਲੀ ਮੱਝਾਂ ਨੇ ਜੀ।
ਠੀਕ। ਮ- ਤੁਸੀਂ ਇਕੱਲੀਆਂ ਮੱਝਾਂ ਨੇ, ਗਊਆਂ ਨਹੀਂ ਰੱਖੀਆਂ?
ਨਾ ਜੀ, ਗਊ ਨਹੀਂ ਹੈਗੀ ਜੀ ਆਪਣੇ ਕੋਲ।
ਹਾਂ, ਪਹਿਲਾਂ ਇਹ ਵੀ ਦੱਸੋ ਵੀ ਮੱਝਾਂ ਤੁਸੀਂ ਕਿਉਂ ਰੱਖੀਆਂ ਨੇ? ਜ਼ਿਆਦਾਤਰ ਤਾਂ ਡੇਅਰੀ ਫਾਰਮ ਵਾਲੇ ਗਊਆਂ ਰੱਖਦੇ ਨੇ, ਇਹਦੇ ਵਿੱਚ ਕੀ ਅੰਤਰ ਆ?
ਇਹ
ਅੰਤਰ ਤਾਂ ਚਲੋ ਆਪਣੀ ਆਪਣੀ ਸੋਚ ਆ ਜੀ। ਅਸੀਂ ਪਹਿਲੇ ਦਿਨ ਤੋਂ ਮੱਝਾਂ ਨਾਲ ਸਾਡਾ ਜੀ ਲਗਾਅ ਜੀ।
ਠੀਕ ਹੈ।
ਹਾਂ ਜੀ, ਅਤੇ ਇਹਨਾਂ ਦਾ ਥੋੜ੍ਹੀ ਜਿਹੀ ਖੇਚਲ ਵੀ ਘੱਟ ਆ ਜੀ।
ਠੀਕ ਹੈ। ਇਹਨੂੰ
ਇਹਨਾਂ ਦੀ ਬਸ ਇੱਕ ਚਵਾਈ ਚਵਾਈ ਦੀ ਖੇਚਲ ਆ ਜੀ, ਅਤੇ ਕੋਈ ਬਿਮਾਰੀ ਦੀ ਬਹੁਤ ਘੱਟ ਦਿੱਕਤ ਆਉਂਦੀ ਹੈ ਜੀ ਸਾਨੂੰ।
ਹੂੰ ਠੀਕ ਹੈ। ਗਾਵਾਂ ਦੇ ਵਿੱਚ ਬਿਮਾਰੀ ਜ਼ਿਆਦਾ ਆਉਂਦੀ ਹੈ।
ਹਾਂ ਜੀ।
ਬਈ ਇਹ ਤੁਸੀਂ ਸ਼ੈੱਡ ਸ਼ੁਰੂ ਤੋਂ ਹੀ ਬਣਾਇਆ ਸੀ ਜਿਹੜਾ ਇਹ ਬਣਿਆ ਹੋਇਆ, ਪੁਰਾਣਾ ਬਣਿਆ ਹੋਇਆ ਕਾਫੀ?
ਇਹ ਪੁਰਾਣਾ ਬਣਿਆ ਹੋਇਆ ਜੀ।
ਅੱਛਾ, ਹੁਣ ਨਵਾਂ ਤੁਸੀਂ ਉਧਰ ਬਣਾ?
ਹਾਂ, ਨਵਾਂ ਬਣਾ ਉੱਧਰ ਬਣ ਰਿਹਾ ਜੀ ਹੁਣ।
ਅੱਛਾ, ਉਧਰ ਨਵਾਂ ਬਣ ਰਿਹਾ।
ਹਾਂ ਜੀ।
ਤੇ ਜਦੋਂ ਤੁਸੀਂ ਸ਼ੁਰੂ ਕਰਿਆ ਕੰਮ, ਸਰਕਾਰ ਤੋਂ ਲੋਨ ਵਗੈਰਾ ਲਿਆ ਕੋਈ ਡੇਅਰੀ ਫ਼ਾਰਮ?
ਹਾਂਜੀ। ਨਹੀਂ ਨਾ ਜੀ,
ਮਹਿਕਮੇ ਤੋਂ ਕੋਈ ਲੋਨ ਨਹੀਂ ਲਿਆ?
ਕੋਈ ਲੋਨ ਨਹੀਂ ਲਿਆ।
ਅੱਛਾ, ਸਾਰਾ ਤੁਸੀਂ ਆਪਦੇ ਸਿਰ ਤੇ ਹੀ ਕਰਿਆ।
ਹਾਂ ਜੀ, ਹਾਂ।
ਠੀਕ ਹੈ। ਤੇ ਉਸ ਤੋਂ ਬਾਅਦ ਕਦੇ ਤੁਹਾਨੂੰ ਮਤਲਬ ਮਹਿਕਮੇ ਵਾਲੇ ਆਏ ਹੋਣ, ਕਦੇ ਕਿਸੇ ਨੇ ਸਿਫਾਰਿਸ਼ ਕਰੀ ਹੋਵੇ ਵੀ ਤੁਸੀਂ ਲੋਨ ਲੈ ਲਓ, ਸਬਸਿਡੀ ਬਹੁਤ ਹੈ ਇਹਨਾਂ ਦੇ ਤਾਂ।
ਸਬਸਿਡੀ ਹੈਗੀ ਆ ਜੀ, ਹੁਣ ਆਉਂਦੇ ਨੇ ਜੀ, ਆ ਅਸੀਂ ਫਾਰਮ ਬਣਾ ਰਹੇ ਹਾਂ ਜੀ ਮਹਿਕਮੇ ਵਾਲੇ ਜੀ, ਲੋਨ ਵਾਸਤੇ ਜੀ।
ਠੀਕ ਹੈ। ਹੂੰ। ਅੱਛਾ, ਫਿਰ ਹੁਣ ਲੈਣਾ ਤੁਸੀਂ ਫਾਰ ਲੋਨ?
ਹਾਂ ਜੀ, ਪਰ ਨਹੀਂ ਹੈ ਜੀ, ਇਹਦਾ ਨਹੀਂ ਕੋਈ ਸਾਡੀ ਸੋਚ ਹੈਗੀ ਜੀ ਲੋਨ ਵਾਸਤੇ।
ਜਿਵੇਂ ਤੁਸੀਂ ਸ਼ੈੱਡ ਬਣਾ ਰਹੇ ਹੋ, ਇੰਨਾ ਪੈਸਾ ਲਾ ਰਹੇ ਹੋ, ਤੁਸੀਂ ਲੋਨ ਕਿਉਂ ਨਹੀਂ ਲੈਂਦੇ ਹੈਗੇ?
ਹਾਂ ਜੀ। ਇੱਕ ਤਾਂ ਖੱਜਲ ਖੁਆਰੀ ਜ਼ਿਆਦਾ ਆ ਜੀ ਬਾਅਦ ਦੇ ਵਿੱਚ।
ਕਾਗਜ਼ੀ ਕਾਰਵਾਈ।
ਹਾਂ ਜੀ।
ਅੱਛਾ,
ਅਤੇ ਸਬਸਿਡੀ ਦੇਣ ਵੇਲੇ ਮਹਿਕਮਾ ਦੂਜੇ ਲੋਟ ਹੋ ਜਾਂਦਾ ਜੀ।
ਠੀਕ ਹੈ। ਤੇ ਹਾਂ, ਦੇਖ ਲਓ, ਇਹ ਆਪਦੀ ਕਮਾਈ ਦੇ ਨਾਲ, ਆਪਦੀ ਮਿਹਨਤ ਦੇ ਨਾਲ ਹੀ ਇਹ ਫਾਰਮ ਨੂੰ ਚਲਾ ਰਹੇ ਨੇ।
ਇਹ
ਗਵਰਨਮੈਂਟ ਤੋਂ ਕੋਈ ਸਹਾਇਤਾ ਨਹੀਂ ਲਈ ਇਹਨਾਂ ਨੇ, ਤੇ ਇਸ ਇਹਨਾਂ ਦੀ ਮਿਹਨਤ ਦੇ ਸਿਰ ਤੇ ਹੀ ਚੱਲ ਰਿਹਾ। ਜੇ ਤੂੰ ਆਪਾਂ ਹਿਸਾਬ ਲਾਈਏ ਵੀ ਇੱਕ ਪਸ਼ੂ ਕਿੰਨੇ ਮਹੀਨੇ ਦੁੱਧ ਦਿੰਦਾ, ਉਹ ਤੋਂ ਇੱਕ ਸੂਏ ਦੇ ਵਿੱਚ ਕਿੰਨੀ ਕੁ ਆਮਦਨ ਲੈਂਦੇ ਹੋ ਤੁਸੀਂ?
ਹਾਂ ਜੀ। ਇੱਕ ਪਸ਼ੂ ਜੀ ਵਧੀਆ ਦੁੱਧ ਅੱਠ ਤੋਂ ਨੌ ਮਹੀਨੇ ਤੱਕ ਦਿੰਦਾ ਜੀ, ਵਧੀਆ ਦੁੱਧ।
ਠੀਕ ਹੈ, ਅੱਠ ਨੌ ਮਹੀਨੇ ਇੱਕ ਸੂਏ 'ਚ ਦੁੱਧ ਦਿੰਦਾ।
ਹਾਂ ਜੀ, ਹਾਂ ਜੀ।
ਅੱਛਾ ਜੀ।
ਅਤੇ ਕਮਾਈ ਇੱਕ ਪਸ਼ੂ ਤੋਂ ਹੋ ਜਾਂਦੀ ਹੈ ਜੀ, ਮੰਨ ਲਓ ਸੱਤਰ ਅੱਸੀ ਹਜ਼ਾਰ ਰੁਪਇਆ ਜੀ ਇੱਕ ਸੂਏ ਦਾ ਕਮਾਈ ਹੋ ਜਾਂਦੀ ਹੈ।
ਸੱਤਰ ਅੱਸੀ ਹਜ਼ਾਰ ਇੱਕ ਸੂਏ ਦਾ, ਹਾਂ, ਇੱਕ ਮੱਝ ਤੋਂ ਕਮਾਈ ਹੁੰਦੀ ਹੈ।
ਹਾਂ ਜੀ, ਹਾਂ ਜੀ।
ਤੇ ਜੇ ਇਹਦਾ ਖਰਚ ਲਾਈਏ, ਇਹਦਾ ਹਰੇ ਚਾਰੇ ਦਾ, ਫੀਡ ਦਾ, ਉਹ ਕੀ ਖਰਚਾ ਇੱਕ ਭੈਂਸ ਪਸ਼ੂ ਦਾ?
ਉਹ ਖਰਚਾ ਮੰਨ ਲਓ ਜੀ, ਜਿਵੇਂ ਆਪਾਂ ਹੁਣ ਦਸ ਹਜ਼ਾਰ ਦਾ ਦੁੱਧ ਪਾ ਰਹੇ ਹਾਂ ਜੀ ਇੱਕ ਮਹੀਨੇ ਦਾ ਜੀ, ਉਹਦੇ ਵਿੱਚੋਂ ਛੇ ਹਜ਼ਾਰ ਰੁਪਇਆ ਖਰਚਾ ਇੱਕ ਪਸ਼ੂ ਦਾ ਆ ਜਾਂਦਾ ਜੀ ਮਹੀਨੇ ਦਾ ਜੀ।
ਹੂੰ। ਠੀਕ ਠੀਕ ਹੈ।
ਚਾਰ ਹਜ਼ਾਰ ਰੁਪਇਆ ਸਾਨੂੰ ਬਚਤ ਹੋ ਜਾਂਦੀ ਹੈ ਜੀ।
ਠੀਕ ਹੈ। ਤੇ ਜਦੋਂ ਸੂਏ ਤੋਂ ਬਾਅਦ ਪਸ਼ੂ ਤਿੰਨ ਚਾਰ ਮਹੀਨੇ ਦਾ ਗੈਪ ਪੈਂਦਾ, ਉਹ ਮਤਲਬ ਉਹਦਾ ਉਸ ਟਾਈਮ ਲਾਸ ਹੁੰਦਾ।
ਹਾਂ ਜੀ। ਉਹ ਲੋਸ ਹੁੰਦਾ ਜੀ, ਹਾਂ।
ਹਾਂ।
ਉਹੀ ਆ ਉਹਦਾ ਸਾਡੇ ਕੋਲ ਜੀ ਪਸ਼ੂ ਦਾ ਬੱਚਾ ਜੋ ਵੀ ਹੁੰਦਾ ਜੀ, ਕੱਟੀ ਹੋ ਗਈ ਜੀ, ਉਹ ਪਾਲੇ ਜਾਂਦੀ ਹੈ ਜੀ।
ਹਾਂ, ਉਹ ਹਜੇ ਉਹਦਾ, ਹਾਂ, ਕੱਟੀ ਤਿਆਰ ਹੋ ਜਾਂਦੀ ਹੈ, ਉਹ ਵੀ ਫਾਇਦਾ ਹੁੰਦਾ, ਉਹ ਵਿੱਚ ਰਲਦੀ ਹੈ ਸਾਲ ਦੋ ਸਾਲ ਬਾਅਦ।
ਹਾਂ ਜੀ, ਤਿਆਰ। ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ ਜੀ। ਮੱਝਾਂ ਬਈ ਹੁਣ ਵੀ ਤੁਹਾਨੂੰ ਲੈਣੀ ਪੈਂਦੀ ਹੈ ਜਾਂ ਤੁਸੀਂ ਮਤਲਬ ਕੱਟੀਆਂ ਰਲੀ ਜਾਂਦੀਆਂ ਨੇ?
ਕੱਟੀਆਂ ਵੀ ਰਲੀ ਜਾਂਦੀਆਂ ਨੇ ਜੀ, ਜਿਵੇਂ ਕੋਈ ਜ਼ਿਆਦਾ ਸੂਏ ਹੋ ਜਾਂਦੇ ਨੇ ਮੱਝ ਨੂੰ ਜੀ, ਉਹ ਅਸੀਂ ਕੱਢ ਦਿੰਦੇ ਹਾਂ ਜੀ, ਨਵੀਂ ਲੈ ਲੈਂਦੇ ਹਾਂ ਜੀ।
ਅੱਛਾ। ਠੀਕ ਹੈ।
ਅਤੇ ਬਾਕੀ ਅਸੀਂ ਕੱਟੀ ਆ ਜਿਹੜੀ ਉਹ ਆਪ ਆਪਦੀ ਤਿਆਰ ਕਰ ਲੈਂਦੇ ਹਾਂ ਜੀ, ਕਦੇ ਕੱਟੀ ਵੇਚੀ ਨਹੀਂ ਹੈਗੀ ਜੀ।
ਠੀਕ ਹੈ। ਹੂੰ। ਠੀਕ ਹੈ। ਹੂੰ। ਤੇ ਮੱਝਾਂ ਦਾ ਤੁਸੀਂ ਏ ਕਲਾਸ ਰੱਖੀਆਂ ਹੋਈਆਂ ਸਾਰੀਆਂ।
ਤੇ ਹੁਣ ਅੱਜ ਕੀ ਕੀਮਤ ਆ ਜੇ ਅੱਜ ਮੱਝ ਲੈਣੀ ਹੋਵੇ?
ਮੱਝ ਅੱਜ ਕੀਮਤ ਹੈਗੀ ਆ ਜੀ ਡੇਢ ਲੱਖ ਤੋਂ ਪਲੱਸ ਆ ਜੀ।
ਹਾਂ, ਮਹਿੰਗੀਆਂ ਨੇ ਹੁਣ।
ਹਾਂ ਜੀ।
ਤੇ ਹੁਣ ਜੇ ਮਤਲਬ ਅੱਜ ਦੇ ਟਾਈਮ ਤੇ ਕਿਸੇ ਨੇ ਡੇਅਰੀ ਫਾਰਮ ਖੋਲ੍ਹਣਾ ਹੋਵੇ, ਤੁਸੀਂ ਮੱਝਾਂ ਦਾ ਖੋਲ੍ਹੇ ਜਾਂ ਗ- ਗਾਵਾਂ ਦਾ, ਕੀ ਰਿਕਮੈਂਡ ਕਰ?
ਹਾਂਜੀ। ਉਹ ਦੇਖੋ, ਉਹ ਆਪਣੀ ਆਪਣੀ ਸੋਚ ਆ ਜੀ।
ਹੂੰ,
ਜਿਹਦੇ ਕੋਲ ਗਾਵਾਂ ਨੇ ਉਹ ਕਹਿੰਦਾ ਵੀ ਗਾਵਾਂ ਦਾ ਵੀ ਵਧੀਆ ਜੀ, ਚਲੋ।
ਠੀਕ ਹੈ। ਤੇ
ਤੇ ਸਾਡੇ ਕੋਲ ਮੱਝਾਂ ਨੇ ਜੀ, ਸਾਨੂੰ ਇਹਨਾਂ ਨਾਲ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ ਜੀ।
ਮੱਝਾਂ 'ਚ, ਹਾਂ, ਮੱਝਾਂ 'ਚ ਫਾਇਦਾ ਲੱਗਦਾ।
ਹਾਂ ਜੀ।
ਹੁਣ ਤਾਂ ਸਬਸਿਡੀ ਬਹੁਤ ਆ, ਸਬਸਿਡੀ ਤੇ ਲੈਣ ਦਾ ਵੀ ਫਾਇਦਾ।
ਹਾਂ ਜੀ, ਫਾਇਦਾ ਜਿਹਨੇ ਨਵਾਂ ਕੰਮ ਕਰਨਾ ਜੀ, ਚਲੋ ਉਹਨੂੰ ਸਬਸਿਡੀ ਲੈ ਕੇ ਉਹਨੂੰ ਵੀ ਫਾਇਦਾ ਜੀ।
ਹਾਂ, ਠੀਕ ਹੈ। ਤੇ ਚਲੋ ਆਪਾਂ ਉਧਰ ਦੇਖਦੇ ਹਾਂ ਜਿਹੜਾ ਨਵਾਂ ਸ਼ੈੱਡ ਤਿਆਰ ਕਰ ਰਹੇ ਹੋ।
ਹਾਂ ਜੀ।
ਬਾਈ, ਇਹਨਾਂ ਨੂੰ ਫਿਰ ਹਰਾ ਚਾਰਾ ਤੁਸੀਂ ਤਾਜ਼ਾ ਪਾਉਂਦੇ ਹੋ ਜਾਂ ਅਚਾਰ ਪਾ ਪਾ ਕੇ ਰੱਖਦੇ ਹੋ?
ਅਸੀਂ ਚਾਰ ਵੀ ਪਾਉਂਦੇ ਹਾਂ ਜੀ ਤੇ ਇੱਕ ਟਾਈਮ ਹਰਾ ਚਾਰਾ ਜੀ।
ਠੀਕ ਹੈ।
ਇੱਕ ਟਾਈਮ ਚਾਰ ਪਾ ਦਿੰਦੇ ਹਾਂ ਜੀ।
ਠੀਕ ਹੈ। ਅਚਾਰ ਦਾ ਰਿਜ਼ਲਟ ਕਿਵੇਂ ਆ?
ਚਾਰ ਦਾ ਵਧੀਆ ਰਿਜ਼ਲਟ ਆ ਜੀ।
ਅੱਛਾ, ਕੋਈ ਇਹ ਤਾਂ ਨਹੀਂ ਹੈ ਜਿਵੇਂ ਕਹਿ ਦਿੰਦੇ ਨੇ ਵੀ ਪਸ਼ੂ ਖਰਾਬ ਹੋ ਜਾਂਦਾ, ਨਵੇਂ ਦੁੱਧ ਨਹੀਂ ਹੁੰਦਾ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ?
ਹਾਂ ਜੀ। ਨਾ ਜੀ, ਨਾ ਜੀ, ਐਵੇਂ ਦੀ ਕੋਈ ਕੋਈ ਦਿੱਕਤ ਨਹੀਂ ਆਉਂਦੀ ਜੀ ਐਵੇਂ।
ਠੀਕ ਹੈ।
ਹਾਂ ਜੀ।
ਤੇ ਆਹ ਸ਼ੈੱਡ ਨਵਾਂ ਤਿਆਰ ਕਰ ਰਹੇ ਹੋ ਤੁਸੀਂ?
ਇਹ ਆਪਾਂ ਨਵਾਂ ਬਣਾ ਰਹੇ ਹਾਂ ਜੀ ਸ਼ੈੱਡ।
ਠੀਕ ਹੈ ਜੀ। ਤੇ ਇਹ 'ਤੇ ਕਿੰਨਾ ਖਰਚਾ ਆ ਜਾਊਗਾ?
ਇਹ ਤੇ ਖਰਚਾ ਟੋਟਲੀ ਆ ਜੂਗਾ ਜੀ ਵੀਹ ਲੱਖ ਰੁਪਈਆ ਜੀ।
ਇਹ ਕਿੰਨੇ ਕਿੱਲਿਆਂ ਦਾ ਅਚਾਰ ਪਾਉਂਦੇ ਹੋ ਬਾਈ ਜੀ?
ਇਹ ਅਸੀਂ ਪਾਉਣੇ ਜੀ ਦਸ ਗਿਆਰਾਂ ਕਿੱਲੇ ਦਾ ਜੀ।
ਅੱਛਾ, ਤੇ ਕਿੰਨਾ ਟਾਈਮ ਸਾਰ ਦਿੰਦਾ ਇਹ ਪਸ਼ੂ ਵਾਸਤੇ, ਸਾਲ ਭਰ?
ਹਾਂ ਜੀ, ਇੱਕ ਸਾਲ ਲੰਘ ਜਾਂਦਾ ਜੀ।
ਠੀਕ ਹੈ। ਤੇ ਹੁਣ ਪਸ਼ੂ ਇਸ ਟਾਈਮ ਕਿੰਨੇ ਨੇ ਤੁਹਾਡੇ ਕੋਲ?
ਸਾਡੇ ਕੋਲ ਹੁਣ ਚਾਲੀ ਪਸ਼ੂ ਨੇ ਜੀ।
ਚਾਲੀ ਨੇ।
ਚਾਲੀ ਮੱਝਾਂ ਨੇ।
ਹਾਂ ਜੀ।
ਤੇ ਇਹ ਚਾਲੀ ਚਾਲੀ ਪੰਜਾਹ ਪਸ਼ੂਆਂ ਦੀ ਕਰ ਰਹੇ ਹੋ ਤਿਆਰ ਸ਼ੈੱਡ?
ਹਾਂਜੀ,
ਇਹ ਪਚਵੰਜਾ ਪਸ਼ੂਆਂ ਦਾ ਹੋ ਗਿਆ ਜੀ।
ਬਾਈ ਸੁਖਵਿੰਦਰ ਦੇ ਮੰਮੀ ਡੈਡੀ ਐਕਸਪਾਇਰ ਹੋ ਗਏ ਤੇ ਕਈ ਸਾਲ ਹੋ ਗਏ। ਇਹਨਾਂ ਦੇ ਬਾਬਾ ਜੀ ਨੇ, ਇਹਨਾਂ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਡੇਅਰੀ ਫਾਰਮ ਕਿਵੇਂ ਚੱਲ ਰਿਹਾ? ਤੁਹਾਡਾ ਪੋਤਾ ਵਧੀਆ ਚਲਾ ਰਿਹਾ?
ਪਹਿਲਾ ਨੰਬਰ ਹੈ ਚਾਰੇ ਚੋਂ।
ਅੱਛਾ ਜੀ। ਆ ਮਾਈਕ ਦਿਓ ਮਾੜਾ ਜਿਹਾ।
ਫਿਰ ਜੋ ਦੋਜੀ ਬਣਾਉਂਦੇ ਨਾ, ਪਹਿਲਾ ਨੰਬਰ ਹੈ।
ਅੱਛਾ ਜੀ, ਇਹ ਬਸ ਮੂੰਹ ਦੇ ਲਵੇ ਲਾ ਲਓ ਜੀ ਮਾੜਾ ਜਿਹਾ, ਬਸ ਇੱਥੇ ਹੀ, ਇੱਥੇ ਹੀ ਰੱਖ ਲਓ।
ਹਾਂਜੀ,
ਤੇ ਵਧੀਆ ਚ ਕੰਮ ਕਰ ਰਿਹਾ ਜੀ?
ਮੈਂ ਕਿਹਾ ਪਹਿਲੇ ਨੰਬਰ ਤੇ।
ਅੱਛਾ ਜੀ। ਤੇ ਜਿਹੜੇ ਜਿਹੜੇ ਅ, ਜਾਇਦਾਦਾਂ ਵਾਲੇ ਨੇ, ਵ- ਜ਼ਮੀਨਾਂ ਵਾਲੇ, ਉਹਨਾਂ ਨਾਲੋਂ ਮੂਹਰੇ ਆ?
ਪਰ ਮੂਲਿਆ ਸਭ ਨੂੰ।
ਅੱਛਾ, ਅੱਜ ਮਿਹਨਤ ਕਰਕੇ ਪਸ਼ੂਆਂ ਚੋਂ ਇਹਨੇ ਮਤਲਬ ਸਾਰੇ ਸਾਧਨ ਸਹੂਲਤਾਂ ਬਣਾ ਲਏ।
ਸਾਰੇ ਬਣ ਗਏ ਜੀ।
ਠੀਕ ਹੈ ਜੀ।
ਤੇ ਤੁਹਾਡੀ ਸ- ਉਮਰ ਕਿੰਨੀ ਹੋਈ ਬਾਬਾ ਜੀ?
ਮੇਰੀ ਉਮਰ ਜੀ ਪੰਜ ਚਾਰ ਸਾਲ ਘੱਟ ਹੈ ਸੌ ਤੋਂ।
ਅੱਛਾ, ਪਚਾਨਵੇਂ ਛਿਆਨਵੇਂ ਹੋ ਗਈ।
ਹਾਂ। ਹਾਂ।
ਠੀਕ ਹੈ, ਤੰਦਰੁਸਤ ਹੋ ਜਮਾ?
ਐਨ।
ਅੱਛਾ, ਇੱਥੇ ਰਾਖੀ ਪੂਰੀ ਕਰਦੇ ਹੋ?
ਰਾਖੀ ਪੂਰੀ ਆ, ਆਲ ਰੰਗ ਹੋ ਗਿਆ ਮੈਨੂੰ।
ਅੱਛਾ, ਠੀਕ ਹੈ ਜੀ।
ਸਾਲ ਚ ਤਿੰਨ ਵਾਰੀ। ਬਸ ਰਾਖੀ ਤਾਂ ਮੇਰੀ ਪੂਰੀ, ਬਣਦਾ ਨਹੀਂ ਕੁਛ।
ਠੀਕ, ਚਲੋ ਕੋਈ ਨਹੀਂ, ਇੰਨੀ ਉਮਰ 'ਚ ਤਾਂ ਤੁਸੀਂ ਅ, ਬੋਲਦੇ ਚੱਲਦੇ ਹੋ ਵਧੀਆ।
ਮੈਂ ਚਾਰ ਪੀੜ੍ਹੀਆਂ ਨਾਲ ਵੱਢ ਵਢਾਈ ਕਰੀ ਆ, ਚਾਰ ਪੀੜ੍ਹੀਆਂ ਨਾਲ, ਇਹਨਾਂ ਦੇ ਬਾਬਿਆਂ ਨਾਲ, ਅੱਛਾ ਚਾਚਿਆਂ ਨਾਲ, ਭਾਈਆਂ ਨਾਲ, ਭਤੀਜਿਆਂ ਨਾਲ, ਚਾਰ ਨਾਲ ਵੱਢੀ ਕਣਕ ਦੀ ਐਨ ਪੂਰੀ ਸੁੱਕੀ।
ਰਾਖੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਜਦ ਮੈਂ ਬਿਮਾਰ ਹੋ ਗਿਆ ਫੇਰ ਖੜ ਗਿਆ ਮੈਂ।
ਠੀਕ ਹੈ ਜੀ।
ਹੁਣ।
ਇਹ ਸਾਰਾ ਆਪਦੇ ਖੇਤ 'ਚ ਹੀ ਬਣਾ ਰਹੇ ਹੋ ਸ਼ੈੱਡ ਤੁਸੀਂ?
ਹਾਂ ਜੀ।
ਅੱਛਾ, ਇਹ ਕਿੰਨਾ ਏਰੀਆ ਜਿਹੜਾ ਹੁਣ ਤੁਸੀਂ ਸ਼ੈੱਡ ਬਣਾ ਰਹੇ ਹੋ, ਕਵਰ ਕਰ ਰਹੇ ਹੋ?
ਇਹ ਹੈਗੇ ਜੀ ਪਚਾਨਵੇਂ ਫੁੱਟ ਇਹਦੀ ਲੰਬਾਈ ਹੈ ਜੀ ਅਤੇ ਪੰਤਾਲੀ ਫੁੱਟ ਚੌੜਾਈ ਹੈ ਜੀ।
ਠੀਕ ਹੈ। ਪੰਤਾਲੀ ਬਾਈ ਪਚਾਨਵੇਂ ਦਾ। ਇੱਥੇ ਪੰਜਾਹ ਸੱਠ ਪਸ਼ੂਆਂ ਦੀ ਜਗ੍ਹਾ ਬਣਾਈ ਹੈ ਤੁਸੀਂ?
ਹਾਂ ਜੀ, ਹਾਂ ਜੀ।
ਠੀਕ ਹੈ।
ਹਾਂਜੀ।
ਇਹ ਕੋਈ ਨਵੀਂ ਤਕਨੀਕ ਦਾ ਬਣਾ ਰਹੇ ਹੋ, ਕੀ ਕੁਛ ਕਿਸ ਤਰ੍ਹਾਂ ਦਾ ਬਣਾਓਗੇ?
ਇਹਦੇ ਵਿੱਚ ਇੱਕ ਤਾਂ ਸੀ ਜੀ ਇਹ ਜਿਹੜਾ ਰੈਂਪ ਬਣਿਆ ਜੀ, ਇਹ 'ਤੇ ਟੀ ਐਮ ਆਰ ਨਾਲ ਜੀ
ਅੱਛਾ। ਹੂੰ।
ਕੱਖ ਪੈ ਜਾਇਆ ਕਰਨਗੇ ਜੀ, ਪਸ਼ੂਆਂ ਨੂੰ ਚਾਰਾ ਪਾਉਣਾ ਜੀ ਅਤੇ ਅਚਾਰ ਪਾਉਣਾ ਜੀ, ਉਹ ਟੀ ਐਮ ਆਰ ਦੀ ਸਹਾਇਤਾ ਨਾਲ ਉਹਦੇ ਲੇਬਰ ਦੀ ਬਹੁਤ ਸਾਨੂੰ ਘੱਟ ਲੋੜ ਪਊਗੀ ਜੀ।
ਠੀਕ ਹੈ। ਅੱਛਾ ਜੀ। ਹੂੰ। ਠੀਕ ਹੈ। ਲੇਬਰ ਦੀ ਘੱਟ ਲੋੜ ਪਊ।
ਹਾਂ ਜੀ। ਅਤੇ ਇੱਕ ਜਿਹੜਾ ਪਾਣੀ ਪਿਲਾਉਣ ਵਾਲਾ ਜੀ, ਇਹ ਪਾਣੀ ਦੇ ਇਹਦੇ ਨਾਲ ਡੋਂਗੇ ਲੱਗ ਜਾਣਗੇ ਜੀ ਦੋ ਪਸ਼ੂਆਂ ਦੇ ਵਿਚਕਾਰ ਇੱਕ ਜੀ।
ਅੱਛਾ, ਪਾਣੀ ਵੀ ਇੱਥੇ ਹੀ ਪਾਣੀ ਪੀ ਲਿਆ ਕਰਨਗੇ।
ਹਾਂ ਜੀ, ਉਹ ਪਾਣੀ ਚੌਵੀ ਘੰਟੇ ਚੌਵੀ ਘੰਟੇ ਪਾਣੀ ਉਹਨਾਂ ਦੇ ਪਸ਼ੂਆਂ ਦੇ ਅੱਗੇ ਰਹੂਗਾ ਜੀ ਅਤੇ ਉਹਦੇ ਨਾਲ ਦੁੱਧ ਦੀ ਵੀ ਸਾਨੂੰ ਜ਼ਿਆਦਾ ਇੱਕ ਦੋ ਲੀਟਰ ਦਾ ਫਰਕ ਪਏਗਾ ਜੀ।
ਠੀਕ ਹੈ। ਠੀਕ ਹੈ। ਸਾਈਡਾਂ 'ਤੇ ਤੁਸੀਂ ਸਰਦੀਆਂ 'ਚ ਉਹਨੂੰ ਕਿਵੇਂ ਕਵਰ ਕਰੋਗੇ ਸ਼ੈੱਡ ਨੂੰ?
ਇਹ ਹੁਣ ਅਸੀਂ ਇਹਦੇ ਵਿੱਚ ਜਾਲੀ ਲਾਵਾਂਗੇ ਜੀ।
ਅੱਛਾ,
ਸਰਦੀਆਂ ਦੇ ਵਿੱਚ ਪੱਲਾ ਤਰਪਾਲ ਲੱਗ ਜਾਊ ਜੀ ਇਹਦੇ ਵਿੱਚ।
ਤਰਪਾਲ ਲੱਗ ਜਾ ਕਰੂਗੀ।
ਹਾਂ ਜੀ।
ਹੂੰ, ਸ- ਗਰਮੀਆਂ 'ਚ ਜਾਲੀ ਲੱਗੀ ਰਹੂਗੀ।
ਗਰਮੀਆਂ ਦੇ ਵਿੱਚ ਜਾਲੀ ਰਹਿ ਜਾ ਕਰੇਗੀ ਜੀ।
ਠੀਕ ਹੈ। ਇਹ ਸਫਲ ਡੇਅਰੀ ਫਾਰਮਿੰਗ ਵਾਲੇ ਨੇ ਅਤੇ ਇਹਨਾਂ ਨੇ ਮਤਲਬ ਘੱਟ ਜ਼ਮੀਨ ਹੁੰਦੇ ਹੋਏ ਅੱਜ ਇਹ ਮਿਹਨਤ ਕਰਕੇ ਪਸ਼ੂਆਂ ਦੇ ਵਿੱਚੋਂ ਦੁੱਧ ਦੇ ਵਿੱਚੋਂ ਵੇਰਕਾ ਨੂੰ ਦੁੱਧ ਪਾਉਂਦੇ ਨੇ ਅਤੇ ਇੱਥੋਂ ਹੀ ਗੱਡੀ ਦੁੱਧ ਲੈ ਜਾਂਦੀ ਹੈ ਸੈਂਟਰ ਤੋਂ ਹੀ, ਅਤੇ ਇਹ ਪੂਰੇ ਕਾਮਯਾਬ ਨੇ। ਸਾਰੇ ਸਾਧਨ ਸਹੂਲਤਾਂ ਅੱਜ ਇਹਨਾਂ ਕੋਲੇ ਮੌਜੂਦ ਨੇ, ਵਧੀਆ ਕਮਾਈ ਕਰ ਰਹੇ ਨੇ। ਇਨਕਮ ਦਾ ਇਹ ਇੱਕ ਜਿਨ੍ਹਾਂ ਨੇ ਕੋਈ ਨਵਾਂ ਕੰਮ ਕਰਨਾ, ਡੇਅਰੀ ਫਾਰਮਿੰਗ ਦਾ ਕੰਮ ਬਹੁਤ ਵਧੀਆ ਅਤੇ ਇਹ ਸਫਲ ਆ ਕੰਮ। ਇਹਨਾਂ ਦੇ ਦੱਸਣ ਅਨੁਸਾਰ ਇਹਨਾਂ ਨੂੰ ਬਾਰਾਂ ਤੇਰਾਂ ਸਾਲ ਦਾ ਤਜਰਬਾ ਹੋ ਗਿਆ। ਮਿਲਦੇ ਹਾਂ ਜੀ ਨੈਕਸਟ ਵਲੋਗ 'ਚ, ਕਿਸੇ ਹੋਰ ਇਸ ਤਰ੍ਹਾਂ ਦਾ ਕੋਈ ਸਫਲ ਕਿਸਾਨ ਦੇ ਨਾਲ ਮਿਲਾਵਾਂਗੇ। ਸਤਿ ਸ਼੍ਰੀ ਅਕਾਲ।